ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰਿਆ ਤੁਹਾਨੂੰ ਪਤਾ ਕਿ Bhai sarbjit singh dhunda ਉਹ ਹਾਲਾਤ ਹਾਜ਼ਰਾ ਤੇ ਬਹੁਤ ਅੱਛਾ ਬਿਆਨ ਕਰਦੇ ਨੇ ਤੇ ਜ਼ਿਆਦਾਤਰ ਉਹ ਨਸ਼ੇ ਦੇ ਖਿਲਾਫ ਤੇ ਪਖੰਡ ਦੇ ਖਿਲਾਫ ਬਹੁਤ ਜ਼ਿਆਦਾ ਬਿਆਨ ਕਰਦੇ ਨੇ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਉਹਨਾਂ ਦੀ ਦੇਖਣੀ ਹੈ ਨਾ, ਤੇ ਉਹ ਅਸਲ ਜਿਹੜੇ ਮਤਲਬ ਕਿ ਬੈਕ ਤੇ ਨੇ ਨਾ ਨਸ਼ਾ ਵੇਚਣ ਵਾਲਿਆਂ ਦੇ, ਉਹਨਾਂ ਦੀ ਗੱਲ ਕਰ ਰਹੇ ਨੇ ਤੇ ਉਹ ਕਿ ਉਹਨਾਂ ਦੀ ਨਿਸ਼ਾਨਦੇਹੀ ਕਰ ਰਹੇ ਨੇ,
ਯਾਨੀ ਕਿ ਨਸ਼ਾ ਵੇਚਣ ਵਾਲਿਆਂ ਦੀ ਜਿਹੜੀ ਪੁਸ਼ਤ ਪਨਾਹੀ
ਪੁਸ਼ਤ ਪਨਾਹੀ ਕਰਦੇ ਨੇ ਜਾਂ ਜਿੱਥੋਂ ਪਿੱਛੋਂ ਆਂਦਾ ਜਾਂ ਮੇਨ ਸੋਰਸ ਨੇ ਉਹਨਾਂ ਦਾ ਜ਼ਿਕਰ ਕਰ ਰਹੇ ਨੇ। ਤੇ ਦੂਸਰਾ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਇੱਕ ਜਿਹੜੇ ਨੇ ਮੇਨ ਲੀਡਰ, ਉਹਨਾਂ ਨੂੰ ਵੀ ਫੜਿਆ ਹੋਇਆ ਨਸ਼ੇ ਦੇ ਚੱਕਰਾਂ 'ਚ, bikram singh majithia, ਉਹਨਾਂ ਨੂੰ ਪਹਿਲੇ ਨਸ਼ੇ ਦੇ ਉਹਦੇ ਕੇਸ 'ਚ ਫੜਿਆ ਹੋਇਆ ਸੀ।
bikram singh majithia.
ਫਿਰ ਅੱਗੇ ਅੱਗੇ ਜੋ ਵੀ ਹੋ ਰਿਹਾ, ਤੇ ਪਹਿਲੇ ਲੋਕ ਇਹ ਕਹਿੰਦੇ ਸੀ ਕਿ ਉਹ ਸੌ ਗ੍ਰਾਮ, ਦਸ ਗ੍ਰਾਮ, ਪੰਜ ਗ੍ਰਾਮ ਵਾਲੇ ਨਸ਼ੇ ਵਾਲਿਆਂ ਨੂੰ ਲੋਕ ਹੱਥ ਇਹ ਹਕੂਮਤ ਹੱਥ ਪਾਉਂਦੀ, ਉਹਨਾਂ ਘਰ ਢਾਹ ਦਿੰਦੀ ਹੈ ਤੇ ਜਿਹੜੇ ਮੇਨ ਸੋਰਸ ਨੇ ਉਹਨਾਂ ਨੂੰ ਕੁਛ ਨਹੀਂ ਕਹਿੰਦੀ। ਤੇ ਹੁਣ ਕੁਛ ਲੋਕ ਤੇ ਕਹਿ ਰਹੇ ਨੇ ਕਿ ਉਹਨਾਂ ਨੇ ਮੇਨ ਸੋਰਸ ਨੂੰ ਵੀ ਹੱਥ ਪਾਉਣਾ ਸ਼ੁਰੂ ਕਰਤਾ। ਆਪਾਂ ਪਹਿਲੇ ਜਲਦੀ ਨਾਲ ਵੀਡੀਓ ਦੇਖ ਲੈਂਦੇ ਹਾਂ।
ਮੈਂ ਤਾਂ ਸਰਕਾਰ ਨੂੰ ਹੋਰ ਬੇਨਤੀ ਕਰਦਾ ਵੀ ਜਿਹੜੇ ਨਸ਼ੇ ਦੀਆਂ ਤਸਕਰੀਆਂ ਕਰਦੇ ਉਹਨਾਂ ਦੀਆਂ ਕੋਠੀਆਂ ਢਾਹ ਰਹੇ, ਥੋੜ੍ਹਾ ਡੇਰਿਆਂ ਵੱਲ ਵੀ ਹੋਵੇ, ਇੱਥੋਂ ਬਹੁਤ ਨਿਕਲਣਾ। ਆਖੋ ਸਤਨਾਮ ਸ੍ਰੀ।
ਡੇਰਿਆਂ ਵੱਲ ਪੈਸੇ ਜਾਂਦੇ।
ਛਾਪੇ ਮਾਰਿਓ, ਬਹੁਤ ਸਮਗਰੀ ਮਿਲੇਗੀ ਤੁਹਾਨੂੰ। ਬਾਬਾ ਜੀ ਦੀਆਂ ਅੱਖਾਂ ਲਾਲ ਆ, ਕਹਿੰਦੇ ਨਾਮ ਜਪਣ ਨਾ ਹੋਈਆਂ, ਅੰਦਰ ਕੁਝ ਗਿਆ, ਅੱਖਾਂ ਲਾਲ ਤਾਂ ਨੇ। ਉਹ ਬੋਲੋ ਗੁਰੂ ਕੇ ਪਿਆਰਿਓ, ਸਮਝ ਆ ਗਈ ਗੱਲ? ਜਿਹੜਾ ਬੰਦਾ ਘਰ ਇੱਕ ਮੱਝ ਨੂੰ ਪੱਠੇ ਪਾਉਣ ਤੋਂ ਵੀ ਕੰਨੀ ਕਤਰਾਉਂਦਾ, ਉੱਥੇ ਸਾਰੀ ਦਿਹਾੜੀ ਪੈਰ ਜ਼ਮੀਨ ਤੇ ਨੀ ਲੱਗਦੇ, ਕੋਨਾ ਕੋ ਤੇ ਅੰਦਰ ਜਾਂਦਾ ਨਾ। ਜਿਹੜਾ ਘਰ ਪਿਓ ਨੂੰ ਪਾਣੀ ਫੜਾਉਣ ਤੋਂ ਵੀ ਕੰਨੀ ਕਤਰਾਉਂਦਾ, ਬੀਬੀਆਂ ਸਾਡੇ ਪਿੰਡਾਂ ਦੀਆਂ, ਪੰਜਾਬ ਦੀਆਂ ਬੀਬੀਆਂ ਜਿਹੜੀਆਂ ਘਰ ਆਂਦੀਆਂ ਮੈਨੂੰ ਬੈਠੀ ਨੂੰ ਸਭ ਕੁਝ ਮਿਲੇ, ਉੱਥੇ ਜਾ ਕੇ ਸਾਰਾ ਕੁਝ ਹੀ ਕਰੀ ਜਾਂਦੀਆਂ, ਪਤਾ ਨਹੀਂ ਰੱਬ ਜਾਣੇ। ਮੈਂ ਤਾਂ ਪਿਛਲੇ ਦਿਨ ਬੋਲਿਆ ਸੀ, ਮੁੜ ਕੇ ਮੇਰੇ ਤੇ ਪਰਚੇ ਕਰਾਉਣ ਤੁਰ ਪੈਂਦੇ, ਮੈਂ ਤਾਂ ਸਿੱਧਾ ਹੋ ਜਾਂਦਾ ਉਹਨਾਂ ਨੂੰ। ਮੈਂ ਕਿਹਾ ਵੀ ਇਹਨਾਂ ਦੀ ਚਾਹ ਚੂ ਚੈੱਕ ਕਰਾਓ ਬਾਬਿਆਂ ਦੀ। ਉਹ ਬੋਲੋ ਭਾਈ। ਕਈ ਤੇ ਡੇਰਿਆਂ 'ਚ ਜਦੋਂ ਸ਼ਰਧਾਲੂ ਆਉਂਦੇ ਪੁੱਛਦੇ, ਬਾਪ ਸੁੱਕਾ ਪ੍ਰਸ਼ਾਦ ਲੈਣਾ ਗਿੱਲਾ ਪ੍ਰਸ਼ਾਦ ਲੈਣਾ? ਉਹ ਸੁੱਕਾ ਗਿੱਲਾ ਸਮਝਦੇ ਹੋ ਕਿਹੜਾ ਵਾ? ਹਾਂਜੀ, ਆਪਾਂ ਭੋਲੇ ਆ ਜੀ, ਸਮਝਦੇ ਨਹੀਂ ਇਹਨਾਂ ਗੱਲਾਂ ਨੂੰ। ਪੁੱਤ ਨੂੰ ਨਸ਼ਾ ਛਡਾਉਣ ਲਈ ਕਈ ਵਾਰੀ ਬਾਬਿਆਂ ਕੋਲ ਛੱਡ ਆਉਂਦੇ ਆ, ਉੱਥੇ ਛੱਡ ਆਉਂਦੇ ਆ ਜਿੱਥੇ ਪਹਿਲੇ ਬਹੁਤ ਆ। ਕਹਿੰਦੇ ਪੁੱਤ ਨਸ਼ਾ ਕਰਦਾ, ਤੂੰ ਬਾਬਿਆਂ ਦੀ ਸੰਗਤ ਕਰ। ਪਹਿਲਾਂ ਨਿਕੰਮੇ ਥੋੜ੍ਹੇ ਆ, ਹੋਰ ਨਿਕੰਮੇ ਬਣਾਉਣ ਨੂੰ ਤਿਆਰ ਹੋ ਗਏ ਆਪਾਂ। ਪੁੱਤ ਨੂੰ ਪੜ੍ਹਾਓ ਲਿਖਾਓ, ਉਹਦਾ ਵਿਆਹ ਕਰੋ, ਉਹਨੂੰ ਸਮਝਾਓ, ਪੁੱਤ ਵੀ ਬਾਪੂ ਤੇਰੇ ਨੇ ਬੜੀ ਮਿਹਨਤ ਕਰਕੇ ਤੈਨੂੰ ਪੜ੍ਹਾਇਆ ਲਿਖਾਇਆ। ਖੈਰ ਬੇਨਤੀ ਕਰ ਸਕਦੇ ਹਾਂ ਤੁਹਾਡੇ ਅੱਗੇ ਜੀ, ਮੰਨਣੀ ਤਾਂ ਤੁਸੀਂ ਆਪਣੀ ਹੈ, ਜੋ ਤੁਹਾਨੂੰ ਸਮਝ ਆਏਗੀ ਉਹ ਮੰਨਣੀ ਹੈ। ਅਸੀਂ ਕੋਈ ਜ਼ਬਰਦਸਤੀ ਕਿਸੇ ਨਾਲ ਨਹੀਂ, ਅਸੀਂ ਸਿਰਫ ਇੱਕ ਪ੍ਰਚਾਰਕ ਹੋਣ ਦੇ ਨਾਂ ਤੇ ਸੁਝਾਅ ਦਿੰਦੇ ਹੁੰਦੇ ਹਾਂ ਵੀ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਹੈ, ਪਰ ਅਸੀਂ ਆਨੇ ਵੀ ਨਰੈਣੂ ਮੰਤ ਨਨਕਾਣਾ ਸਾਹਿਬ ਆਪਣਾ ਅੱਡਾ ਜਮਾ ਕੇ ਬੈਠਾ, ਬੜੇ ਬੜੇ ਗੁੰਡੇ ਰੱਖੇ ਉਹਨੇ, ਟਕੂਏ, ਗਡਾਸੇ, ਤਲਵਾਰਾਂ, ਛਵੀਆਂ। ਕਾਹਦੇ ਲਈ? ਉਹਨੂੰ ਪਤਾ ਸੀ, ਉਹਨੂੰ ਉਹਨੂੰ ਪਤਾ ਸੀ ਕਿ ਸਿੱਖਾਂ ਨੇ ਜਿੱਦਣ ਜ਼ਮੀਰ ਜਾਗੀ, ਸਿੱਖਾਂ ਨੇ ਉੱਠ ਕੇ ਮੇਰੇ ਕੋਲੋਂ ਇਹ ਧਾਰਮਿਕ ਸਥਾਨ ਖਾਲੀ ਕਰਾਉਣੇ ਆ, ਖਾਲੀ ਕਰਾਉਣੇ ਆ। ਤਰਨ ਤਾਰਨ ਦਾ ਮੈਂ ਤੁਹਾਡੇ ਸਾਹਮਣੇ ਦੋ ਉਦਾਹਰਨਾਂ ਦੇਵਾਂਗਾ। ਦਰਬਾਰ ਸਾਹਿਬ ਦੇ ਵਿੱਚ ਵੀ ਅਰੂੜ ਸਿੰਘ ਸਰਬਰਾਹ ਲਾਇਆ ਗਿਆ। ਹੁਣ ਤੁਹਾਨੂੰ ਪਤਾ, ਸਾਰੀ ਗੱਲਾਂ ਮੇਰੇ ਕੋਲੋਂ ਨਾ ਕਢਾਇਓ, ਤੁਹਾਨੂੰ ਪਤਾ ਵੀ ਅਰੂੜ ਸਿੰਘ ਕੌਣ ਸੀ, ਉਹਦੀ ਪੀੜ੍ਹੀ ਵਿੱਚੋਂ ਅੱਗੇ ਕੌਣ ਚੱਲ ਰਿਹਾ ਸੀਨੇ ਬਸੀਨੇ। ਜਨਰਲ ਡਾਇਰ ਨੇ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲਾ ਸਾਕਾ ਵਾਪਰਿਆ, ਉਹਨੂੰ ਸਰੋਪਾ ਦਿੱਤਾ ਗਿਆ ਅਕਾਲ ਤਖਤ ਵੱਲੋਂ, ਦਰਬਾਰ ਸਾਹਿਬ ਵੱਲੋਂ ਸਰੋਪਾ ਦਿੱਤਾ ਗਿਆ ਉਹਨੂੰ ਅਰੂੜ ਸਿੰਘ ਵੱਲੋਂ। ਤੇ ਸਰੋਪਾ ਕਿਉਂ ਦੇਈਦਾ ਜੀ ਭਲਾ? ਬੋਲੋ ਗੁਰੂ ਕੇ ਪਿਆਰਿਓ। ਕੋਈ ਬੰਦਾ ਚੰਗਾ ਕੰਮ ਕਰਦਾ ਹੋਵੇ, ਕੋਈ ਸੇਵਾ ਕਰਦਾ ਹੋਵੇ ਤਾਂ ਦੇਈਦਾ ਨਾ। ਅਜੇ ਤੱਕ ਕੌਮ ਨੇ ਪੁੱਛਿਆ ਹੀ ਨਹੀਂ ਵੀ ਜਨਰਲ ਡਾਇਰ ਨੂੰ ਸਰੋਪਾ ਕਿਹੜੀ ਸੇਵਾ ਕਰਨ ਪਿੱਛੇ ਦਿੱਤਾ ਗਿਆ, ਕਿਹੜੀ ਸੇਵਾ ਕੀਤੀ ਜਿਹੜਾ ਉਹਨੂੰ ਸਰੋਪਾ ਦਿੱਤਾ ਗਿਆ ਜਨਰਲ ਡਾਇਰ ਨੂੰ। ਇੱਕ ਦੂਜੀ ਗੱਲ, ਦਰਬਾਰ ਸਾਹਿਬ ਦੇ ਅੰਦਰ ਇੰਨਾ ਉਹਨਾਂ ਦਾ ਕਬਜ਼ਾ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਿੰਘ ਸਭੀਏ ਸਨ, ਉਹਨਾਂ ਨੇ ਇਕੱਠੇ ਹੋ ਕੇ ਨਾ, ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨੀਵੀਂ ਜਾਤ ਦੇ ਆ, ਬ੍ਰਾਹਮਣਾਂ ਦਾ ਸੀ, ਗੁਰਮਤ ਨਹੀਂ ਆਂਦੀ, ਗੁਰਮਤ ਮੁਤਾਬਕ ਆਪਾਂ ਸਾਰੇ ਭੈਣ ਭਰਾ ਇਕੱਠੇ ਹੀ ਆ, ਇੱਥੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਜੇ ਸਾਡੇ ਗੁਰੂ ਪਾਤਸ਼ਾਹ ਭਾਈ ਜੀਵਨ ਸਿੰਘ ਦਾ ਮੱਥਾ ਚੁੰਮ ਸਕਦੇ ਆ ਤੇ ਕਹਿ ਸਕਦੇ ਰੰਗਰੇਟਾ ਗੁਰੂ ਕਾ ਬੇਟਾ, ਤੇ ਸਾਡੇ ਕੋਲ ਕੀ ਅਥਾਰਟੀ ਆ ਅਸੀਂ ਕਿਸੇ ਨਾਲ ਨਫ਼ਰਤ ਕਰੀਏ ਵੀ? ਅਸੀਂ ਗੁਰੂ ਨਾਲੋਂ ਵੱਡੇ ਆ? ਆ ਜਿਹੜੇ ਡੇਰਿਆਂ 'ਚ ਮਜ਼੍ਹਬੀ ਸਿੰਘਾਂ ਦੇ ਬਰਤਨ ਵੱਖਰੇ ਰੱਖ ਕੇ ਬੈਠੇ ਆ, ਕੋਈ ਪੁੱਛੂਗਾ ਕਿ ਤੁਸੀਂ ਕਲਗੀਧਰ ਪਾਤਸ਼ਾਹ ਨਾਲੋਂ ਵੱਡੇ ਜੇ? ਤੁਹਾਡੀ ਸਿੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਵੱਡੀ ਹੈ ਭਲਾ? ਪਰ ਪੁੱਛੇ ਕਿਹੜਾ ਜੀ ਇੱਥੇ? ਬਿੱਲੀ ਦੇ ਗਲ ਟੱਲੀ, ਘੰਟ ਕਢਾਇਆ ਚੂਹਿਆਂ ਗਲ ਬਿੱਲੀ ਪਾਈ ਹੈ। ਭਾਈ ਗੁਰਦਾਸ ਜੀ ਕਹਿੰਦੇ ਬਿੱਲੀ ਚੂਹੇ ਖਾ ਜਾਂਦੀ ਸੀ ਤੇ ਇਕੱਠੇ ਹੋਏ ਸਾਰੇ, ਕਹਿੰਦੇ ਵੀ ਇਹ ਜਿਹੜੀ ਬਿੱਲੀ ਆ ਨਾ ਇਹ ਚੂਹੇ ਬੜੇ ਖਾਂਦੀ ਆ, ਤੇ ਹੁੰਦਾ ਫੇਰ ਕਿਹੜੀ ਗੱਲ ਆ, ਤੇ ਤਰੀਕਾ ਬੜਾ ਸੌਖਾ ਵਾ, ਆਪਾਂ ਬਿੱਲੀ ਦੇ ਗਲ 'ਚ ਟੱਲੀ ਬੰਨ੍ਹ ਦੇਣੀ, ਜਦੋਂ ਆਇਆ ਕਰੂਗਾ ਆਪਾਂ ਨੂੰ ਟੱਲੀ ਦੀ ਆਵਾਜ਼ ਸੁਣ ਜਿਆ ਕਰੂਗੀ। ਸਾਰਿਆਂ ਨੇ ਹਾਂ ਕਰਤੀ ਤੇ ਵਿੱਚੋਂ ਇੱਕ ਸਿਆਣਾ ਬੋਲਿਆ, ਆਂਦਾ ਬਿੱਲੀ ਗਲ ਟੱਲੀ ਬੰਨੂ ਕਿਹੜਾ, ਜਿਹੜਾ ਬੰਨਣ ਗਿਆ ਸਭ ਤੋਂ ਪਹਿਲਾਂ ਤਾਂ ਬਿੱਲੀ ਨੇ ਉਹਨੂੰ ਖਾਣਾ। ਸਮਝ ਆ ਗਈ ਹੁਣ? ਉਹ ਹਿਸਾਬ ਇਹ ਆ ਵੀ ਇੱਥੇ ਹੁਣ ਟੱਲੀ ਬੰਨੂ ਕਿਹੜਾ, ਡਰ ਵੀ ਲੱਗਦਾ ਨਾ ਸਾਰਿਆਂ ਨੂੰ ਵੀ ਹਾਂ, ਇਸ ਕਰਕੇ ਸਾਡੇ ਤਾਂ ਸਮਾਜ ਦੇ ਹਾਲਾਤ ਹੀ ਅੱਗੋਂ ਪਿੱਛੋਂ ਲੀਡਰਾਂ ਨੂੰ ਗਾਲਾਂ ਕੱਢੀ ਜਾਣਗੇ, ਜਦੋਂ ਸਾਹਮਣੇ ਆ ਜਾਊ ਗਲ ਕੇ ਸਰੋਪਾ ਪਾ ਦੇਣਗੇ ਉਹਦੇ ਗਲ 'ਚ।
ਸਹੀ ਗੱਲ ਹੈ, ਇਹ ਹਕੀਕਤ ਹਕੀਕਤ ਇੰਝ ਹੀ ਹੈ।
ਇੱਦਾਂ ਹੀ ਆ ਜੀ, ਦੱਸ ਦਿਓ ਜੇ ਗਲਤਾਂ ਦੇ। ਥੜਿਆਂ 'ਚ ਬਹਿ ਬਹਿ ਕੇ, ਪਾਸੇ ਬਹਿ ਬਹਿ ਕੇ ਉਹ ਲੀਡਰਾਂ ਨੇ ਬੇੜਾ ਗਰਕ ਕਰਾ, ਜੇ ਕਿਤੇ ਲਾਗੋਂ ਦੀ ਲੰਘਣ ਤਾਂ ਸੈਲਫੀ ਲਾਉਣ ਲੱਗ ਪੈਂਦੇ ਉਹਦੇ ਨਾਲ ਖਲੋ ਕੇ। ਉਹ ਕਹਿੰਦਾ ਯਾਰ ਪੰਜ ਮਿੰਟ ਪਹਿਲਾਂ ਤਾਂ ਤੂੰ ਉਹਨੂੰ ਮਾੜਾ ਕਹਿ ਰਿਹਾ ਸੀ, ਹੁਣ ਤੇਰੇ ਅੰਦਰ ਪਤਾ ਨਹੀਂ ਕਿੱਥੋਂ ਜਾਗਰਤੀ ਆ ਗਈ, ਹੁਣ ਤੂੰ ਉਹਦੇ ਮਗਰ ਮਗਰ ਤੁਰਿਆ ਫਿਰਦਾ। ਕਿਸੇ ਇੱਕ ਸਟੈਂਡ ਤੇ ਤੇ ਖਲੋ ਜਾ। ਜਿਨ੍ਹਾਂ ਨੂੰ ਬ੍ਰਾਹਮਣਾਂ ਦਾ ਸੀ ਇਹ ਨੀਵੀਂ ਜਾਤ ਦੇ ਆ, ਸਿੰਘ ਸਵੀਏ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਖੰਡੇ ਦੀ ਪੌਲ ਛਕਾਤੀ। ਉਹਨਾਂ ਵਿੱਚੋਂ ਇੱਕ ਵਿਅਕਤੀ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਜਾਂਦਾ ਹੈ। ਉਹਨੂੰ ਉੱਥੋਂ ਉਹਦੀ ਦੇਗ ਨਹੀਂ ਪ੍ਰਵਾਨ ਕੀਤੀ ਜਾਂਦੀ ਕਿ ਤੂੰ ਨੀਵੀਂ ਜਾਤ ਦਾ ਹੈ, ਕਿਉਂਕਿ ਪ੍ਰਬੰਧ ਜੀ ਅੰਗਰੇਜ਼ਾਂ ਕੋਲ ਜੋ ਸੀ, ਉਹਦਾ ਉਹਦੀ ਦੇਗ ਨਹੀਂ ਪ੍ਰਵਾਨ ਕੀਤੀ ਗਈ। ਉਹ ਉੱਥੋਂ ਬਾਹਰ ਆ ਗਿਆ ਨਿਰਾਸ਼ ਹੋ ਕੇ। ਉਹਨੇ ਕੇਸ ਕਟਾਏ, ਪੱਗ ਲਾਹੀ, ਕ੍ਰਿਸਚਨ ਬਣ ਗਿਆ। ਸਿਰ ਤੇ ਟੋਪ ਪਾ ਕੇ ਉਸੇ ਦਰਬਾਰ ਸਾਹਿਬ ਜਾਂਦਾ ਤੇ ਉਹਨੂੰ ਸਰੋਪਾ ਦਿੱਤਾ ਜਾਂਦਾ। ਬੰਦਾ ਉਹੀ ਹੈ। ਸਮਝ ਆ ਗਈ ਹੁਣ? ਇਹ ਕੋਈ ਪਹਿਲੀ ਵਾਰ ਨਹੀਂ ਗੇਮ ਵਾਪਰੀ ਆ ਜਿਹੜੀ ਆਪਾਂ ਕਹੀਏ ਵੀ ਇੱਥੇ ਫਲਾਣੇ ਇੰਨੇ ਈਸਾਈ ਬਣ ਗਏ, ਇੰਨੇ ਹੋ ਗਿਆ। ਇਹ ਕੋਈ ਪਹਿਲੀ ਵਾਰ ਕਹਾਣੀ ਥੋੜ੍ਹਾ ਵਾਪਰੀ ਆ। ਇਹਦਾ ਮੁੱਢ ਲੱਭਣਾ ਪੈਣਾ ਤੁਹਾਨੂੰ, ਹੋਇਆ ਕਿੱਥੇ ਆ। ਆਪਣੇ ਆਪ ਥੋੜ੍ਹਾ ਹੋ ਗਿਆ ਸਾਰਾ ਕੁਝ, ਇਹਦੇ ਪਿੱਛੇ ਪੂਰੀ ਤਿਆਰੀ ਕੀਤੀ ਜਾਂਦੀ ਹੈ। ਬੰਦਾ ਉਹੀ ਹੈ, sikh ਬਣ ਕੇ ਗਿਆ ਤੇ ਦੇਗ ਨਹੀਂ ਪ੍ਰਵਾਨ ਹੋਈ, ਕ੍ਰਿਸਚਨ ਬਣ ਕੇ ਗਿਆ ਤੇ ਸਰੋਪਾ ਮਿਲਿਆ ਉਹਨੂੰ। ਸਮਝ ਆਈ ਗੁਰੂ ਕੇ ਪਿਆਰੇ? ਹੁਣ ਇਹ ਮੈਂ ਦੁਬਾਰਾ ਬਾਰ-ਬਾਰ ਰਿਪੀਟ ਕਰ ਰਿਹਾ ਵੀ ਜਾਣ ਲੱਗਿਆ ਉੱਥੋਂ ਟਰੈਕਟਰ ਲੈ ਕੇ ਜਾਇਓ, ਸਾਰਾ ਕੁਝ ਵਿੱਚ ਲਿਖਿਆ। ਮੈਂ ਕੋਲੋਂ ਤਾਂ ਨਹੀਂ ਕਹਿ ਰਿਹਾ ਸਾਰੀਆਂ ਗੱਲਾਂ, ਜੇ ਕੋਲੋਂ ਕਹੂੰਗਾ ਅਗਲੇ ਰੌਲਾ ਪਾਉਣਗੇ। ਇਹ ਸਭ ਰਿਟਨ ਚ ਆ। ਜਿਹੜੀ ਲਿਖਤ ਹੁੰਦੀ ਆ ਨਾ, ਇਹ ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਅਜੇ ਮੂੰਹੋਂ ਬੋਲਿਆ ਤਾਂ ਕੋਈ ਚੈਲੰਜ ਕਰ ਦੂਗਾ ਜੀ ਆਵਾਜ਼ ਡੰਬੀ ਹੈ, ਕਿਸੇ ਹੋਰ ਨੇ ਭਰ ਦਿੱਤੀ ਹੈ, ਮੇਰੀ ਨਹੀਂ ਹੈਗੀ। ਪਰ ਜਿਹੜਾ ਰਿਟਨ ਹੁੰਦਾ ਨਾ, ਲਿਖਿਆ ਹੁੰਦਾ, ਤਾਂ ਹੀ ਕਹਿੰਦੇ ਹੁੰਦੇ ਸੀ ਲਿਖ ਕੇ ਦੇ ਮੈਨੂੰ। ਤੁਸੀਂ ਕਿਸੇ ਕੋਲ ਪੈਸੇ ਲੈਣੇ ਹੋਣ ਤੇ ਦੇਣੇ ਹੋਣ, ਕੀ ਕਰੀਦਾ ਭਲਾ? ਤੂੰ ਇਹਦੇ ਸਾਈਨ ਕਰ ਜਾਂ ਅੰਗੂਠਾ ਲਾ ਇੱਥੇ ਰਿਟਨ ਚ, ਵੀ ਆਹ ਵੇਖ ਭਾਈ ਸਾਈਨ ਤੇਰੇ ਹੀ ਆ ਨਾ, ਆਹ ਤੂੰ ਹੀ ਲਿਖਿਆ ਨਾ ਇੱਥੇ। ਕਿਤਾਬ ਪੜ੍ਹੋ, ਪਤਾ ਲੱਗੇ ਵੀ ਜਿਨ੍ਹਾਂ ਨੇ ਰਿਸਕ ਲੈ ਲੈ ਕੇ ਇੰਨਾ ਗਿਆਨ ਦਿੱਤਾ ਸਾਨੂੰ। ਕਿਤਾਬ ਲਿਖਣ ਵਾਲਾ ਵੀ ਤੇ ਰਿਸਕ ਲੈਂਦਾ ਨਾ, ਉਹਨੂੰ ਪਤਾ ਜਦੋਂ ਮੈਂ ਏਡੀ ਵੱਡੀ ਸਲਤਨਤ ਦੇ ਉਲਟ ਗੱਲ ਲਿਖੂੰਗਾ ਨਾ, ਅਗਲੇ ਭਲੀ ਨਹੀਂ ਗੁਜ਼ਾਰਨਗੇ ਸਾਡੇ ਨਾਲ। ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਵਰਗੀ ਸ਼ਖਸੀਅਤ ਤੱਤੀਆਂ ਤਵੀਆਂ ਤੇ ਬਹਿ ਗਏ, ਗੁਨਾਹ ਕੀਤਾ ਸੀ ਮਹਾਰਾਜ ਨੇ ਕੋਈ? ਬਾਣੀ ਲਿਖ ਕੇ ਦਿੱਤੀ ਸਮਾਜ ਨੂੰ, ਭਲਾ ਕੀਤਾ ਵੀ ਆਹ ਲਓ। ਘਰ ਮੈਂ ਠਾਕੁਰ ਨਜ਼ਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਭਰਮੇ ਭੂਲਾ ਸਾਕਤ ਫਿਰਤਾ ਨੀਰ ਬਰੋਲੇ। ਜਿਸ ਪਾਹਣ ਕੋ ਠਾਕੁਰ ਕਹਤਾ ਉਹ ਪਾਹਣ ਲੈ ਉਸਕੋ ਡੁੱਬਤਾ। ਹੁਣ ਜਿਹੜੇ ਇੱਕ ਬੰਨੇ ਉਹ ਕਹਿੰਦੇ ਨੇ ਪੱਥਰ ਰੱਬ ਵਾ, ਤੇ ਗੁਰੂ ਸਾਹਿਬ ਕਹਿੰਦੇ ਹੋਣਗੇ ਪੱਥਰ ਰੱਬ ਨਹੀਂ ਹੈਗਾ, ਪੱਥਰ ਨੇ ਤੁਹਾਨੂੰ ਵੀ ਡੋਬ ਦੇਣਾ ਜੀ।
ਉਹ ਕਹਿੰਦੇ ਹੁਣ ਵਰਤ ਰੱਖੋ, ਰੱਬ ਮਿਲੂ। ਤੇ ਗੁਰੂ ਸਾਹਿਬ ਕਹਿੰਦੇ ਨੇ ਵਰਤ ਨਾ ਰਹੋ, ਨਾ ਮੈਂ ਰਮਜ਼ਾਨਾ, ਨਾ ਅਸੀਂ ਵਰਤ ਰੱਖਦੇ ਹਾਂ, ਨਾ ਅਸੀਂ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦੇ ਹਾਂ। ਤੇ ਸੇਵੀਂ ਜੋ ਰੱਖਿਆ ਨਿਦਾਨਾ, ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇਰਾ। ਪੂਜਾ ਕਰੋ, ਨਾ ਅਸੀਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹਾਂ। ਪੂਜਾ ਕਰੋ ਨਾ ਨਿਵਾਜ ਗੁਜ਼ਾਰੋ, ਨਾ ਅਸੀਂ ਤੁਹਾਡੇ ਵਾਂਗੂ ਨਮਾਜ਼ਾਂ ਪੜ੍ਹਦੇ ਹਾਂ। ਏਕ ਨਿਰੰਕਾਰ ਲੈ ਦੇ ਨਮਸਕਾਰੋ। ਅੱਜ ਤਾਂ ਵੀਰਵਾਰ ਹੱਥਾਂ 'ਚ ਸੀਸੀਆਂ ਫੜੀਆਂ ਹੁੰਦੀਆਂ ਤੇਲ ਦੀਆਂ, ਕਬਰਾਂ ਤੇ ਰੌਣਕਾਂ ਲੱਗੀਆਂ ਹੁੰਦੀਆਂ ਨੇ। ਕੋਈ ਸਰੀਰਾਂ ਅੱਗੇ ਮੱਥੇ ਟੇਕ ਰਿਹਾ ਹੁੰਦਾ, ਕੋਈ ਦੇਹਧਾਰੀ ਬਾਬਾ ਜੀ ਉਹਦੇ ਮਗਰ ਭੱਜੇ ਫਿਰਦੇ। ਬਾਬਿਆਂ ਉੱਤੇ ਫੁੱਲ ਸੁੱਟੇ ਸੁੱਟ ਰਹੀ ਹੈ ਸਾਡੀ ਕੌਮ। ਕਿਹਦੇ ਉੱਤੇ ਫੁੱਲ ਸੁੱਟ ਰਹੀ ਹੈ ਜੀ? ਬਾ ਏਦਾਂ ਫੁੱਲ ਲੈ ਕੇ ਨਾ ਬਾਬਿਆਂ ਉੱਤੇ ਫੁੱਲ ਸੁੱਟ ਰਹੀ ਹੈ, ਪੱਖੇ ਝੱਲ ਰਹੀ ਆ ਬਾਬਿਆਂ ਨੂੰ, ਅੱਗੇ ਪਿੱਛੇ ਭੱਜ ਰਹੇ ਆ। ਕਦੀ ਮਾਂ ਬਾਪ ਦੀ ਸੇਵਾ ਕੀਤੀ ਹੈ ਨਹੀਂ ਰੀਝ ਨਾਲ? ਕਦੀ ਬਾਪੂ ਦੇ ਮਾਤਾ ਦੇ ਮੰਜੇ ਤੇ ਬਹਿ ਕੇ ਵੇਖਿਆ? ਆ ਜਿਹੜੇ ਸਾਧਾਂ ਦੀਆਂ ਜਾ ਕੇ ਚੌਂਕੀਆਂ ਭਰਦੇ ਆ, ਬਾਬਿਆਂ ਨੂੰ ਪੱਖੇ ਝੱਲਦੇ, ਕਦੀ ਆਪਣੇ ਬਾਪੂ ਦੇ ਪੈਰਾਂ ਵਾਲੇ ਬੰਨੇ ਬਹਿ ਕੇ ਬਾਪੂ ਦੀਆਂ ਪਾਟੀਆਂ ਅੱਡੀਆਂ 'ਚ ਕਦੀ ਕੋਈ ਲੋਸ਼ਨ ਲਾ ਕੇ ਉਹ ਅੱਡੀਆਂ ਭਰਨ ਦੀ ਕੋਸ਼ਿਸ਼ ਕੀਤੀ? ਕੋਈ ਸਰ੍ਹੋਂ ਦਾ ਤੇਲ ਲਾਇਆ ਕਦੀ? ਆ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਫੁੱਲਦੇ ਫੁੱਲਦੇ ਫੁਲਕੇ ਛਕਾਉਂਦੀਆਂ, ਕਦੀ ਸੱਸ ਨੂੰ ਜਿਹੜੀਆਂ ਖਵਾਉਂਦੀਆਂ, ਮੇਰਾ ਉਹਨਾਂ ਨੂੰ ਸਲੂਟ ਹੈ ਇੱਦਾਂ, ਮੇਰਾ ਉਹਨਾਂ ਅੱਗੇ ਸਿਰ ਝੁਕਦਾ।
ਹਾਂਜੀ ਜ਼ਕਰੀਆ ਜ਼ਕਰੀਆ ਇਹ ਸਰਬਜੀਤ ਸਿੰਘ dhunda ਜੀ ਦੀਆਂ ਗੱਲਾਂ ਤੇ ਜ਼ਿਆਦਾਤਰ ਹਕੀਕਤ 'ਤੇ ਮਬਨੀ ਨੇ। ਅਗਰ ਦੇਖਿਆ ਜਾਵੇ ਤਾਂ ਹੁੰਦਾ ਜ਼ਿਆਦਾਤਰ ਇੰਝ ਹੀ ਹੈ ਕਿ ਜਿਹੜਾ ਨਸ਼ੇ ਵਗੈਰਾ ਨੇ, ਉਹ ਜ਼ਿਆਦਾਤਰ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਸਮਝਦੇ ਨੇ, ਉਹਨਾਂ ਨਾਲੋਂ ਜ਼ਿਆਦਾ ਜਿਹੜੇ ਮਤਲਬ ਕਿ ਧਾਰਮਿਕ ਸਥਾਨ ਸੋ ਕਾਲਡ ਬਾਬੇ ਜਿਹੜੇ ਨੇ, ਉੱਥੋਂ ਜ਼ਿਆਦਾ ਮਿਲਦਾ।
ਹਾਂ,
ਅਕਸਰ ਹੀ ਇੰਝ ਹੁੰਦਾ। ਤੁਸੀਂ ਜਿੰਨੇ ਵੀ ਦਰਬਾਰ ਨੇ, ਹਾਂ, ਪਾਕਿਸਤਾਨ ਦੇ ਵਿੱਚ ਜਿੰਨੇ ਦਰਬਾਰ ਨੇ, ਉਹ ਬੜੇ ਦਰਬਾਰਾਂ 'ਤੇ ਨਸ਼ਾ ਫਰੋਖਤ ਹੁੰਦਾ।
ਆਪਣੇ ਦਰਬਾਰ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਬਕਾਇਦਾ ਉੱਥੇ ਅੰਦਰੋਂ ਖਾਤੇ, ਯਾਨੀ ਕਿ ਆਮ ਹੈ ਉੱਥੇ ਮਿਲਣਾ, ਆਸਾਨੀ ਨਾਲ ਮਿਲਣਾ।
ਹਾਂਜੀ, ਆਸਾਨੀ ਨਾਲ ਮਿਲਣਾ। ਮੈਂ ਇਹ ਅੱਗੇ ਵੀ ਅਕਸਰ ਜ਼ਿਕਰ ਕੀਤਾ ਕਿ ਇਹ ਲਾਹੌਰ ਦੇ ਵਿੱਚ ਇੱਕ ਦਰਬਾਰ ਹੈ, ਦਾਤਾ ਸਾਹਿਬ ਦੇ ਨਾਲ ਹੀ ਹੈ, ਪਰਾਂ ਥੋੜ੍ਹਾ ਜਿਹਾ ਹਟਵਾਂ ਮਨਾਰੇ ਪਾਕਿਸਤਾਨ ਦੇ ਕੋਲ, ਅਤੇ ਉੱਥੇ ਕਹਿੰਦੇ ਉੱਥੇ ਸੜਕ 'ਤੇ ਬੈਠੇ ਉਹ ਚਰਸ ਪੀ ਰਹੇ ਹੁੰਦੇ ਨੇ, ਸਾਰਾ ਕੁਛ ਕਰ ਰਹੇ ਹੁੰਦੇ ਨੇ, ਲੰਮੇ ਲੰਮੇ ਸੂਟੇ ਭੰਗ ਘੋਟਣ ਦੇ ਹੁੰਦੇ ਨੇ ਉੱਥੇ, ਅਤੇ ਕੋਈ ਕੋਈ ਪੁੱਛ ਪ੍ਰੀਤ ਨਹੀਂ, ਕੋਈ ਨਹੀਂ।
ਇੰਝ ਹੀ ਉੱਥੇ ਕੋਈ ਪੁੱਛ ਪ੍ਰੀਤ ਨਹੀਂ ਗੀ,
ਇਹ ਮੇਰੇ ਹਿਸਾਬ ਨਾਲ ਇਹ ਵੀ ਕਿ ਵੀ ਹਕੂਮਤਾਂ ਨੂੰ ਉੱਥੋਂ ਮਾਲ ਜਾਂਦਾ, ਪਤਾ ਨਹੀਂ ਜਿਹੜਾ ਮੈਂ ਜਿਵੇਂ ਹੁਣ ਆਪਣੇ ਜਿੰਨੇ ਦਰਬਾਰ ਯਾਰ, ਜਿਵੇਂ ਜਿੰਨੇ ਦਰਬਾਰ ਦਰਬੂਰ ਨੇ, ਇਹ ਮਹਿਕਮਾ ਔਕਾਫ ਦੇ ਅੰਡਰ ਹੁੰਦੇ ਨੇ।
ਜਾਂ ਉਹਨਾਂ ਦਾ ਕੁਛ ਨਾ ਕੁਛ ਹਿੱਸਾ, ਕੋਈ ਨਾ ਕੋਈ ਹਿੱਸਾ ਜਾਂਦਾ ਹੀ ਹੋਣਾ।
ਮਹਿਕਮਾ ਔਕਾਫ ਇੱਕ ਮਹਿਕਮਾ ਹੈ ਪਾਕਿਸਤਾਨ ਦੇ ਵਿੱਚ ਕਿ ਜਿੰਨਾ ਇਹਨਾਂ ਦੇ ਗੋਲਕਾਂ 'ਚ ਪੈਸਾ ਇਕੱਠਾ ਹੁੰਦਾ ਨਾ, ਉਹਦੇ 'ਚੋਂ ਜ਼ਿਆਦਾਤਰ ਜਿਹੜਾ ਨਾ ਉਹ ਮਹਿਕਮੇ ਨੂੰ ਜਾਂਦਾ ਅਤੇ ਕੁਛ ਜਿਹੜਾ ਉਹਦੇ ਗੱਦੀ ਨਸ਼ੀਨ ਜਾਂ ਅੱਗੇ ਲੋਕ ਬੈਠੇ ਹੁੰਦੇ ਨੇ ਉਹਨਾਂ ਨੂੰ ਮਿਲਦਾ ਹੈ। ਨਹੀਂ ਤੇ ਉਹ ਜਿੰਨਾ ਉੱਥੇ ਇਕੱਠਾ ਹੁੰਦਾ ਅਰਬਾਂ ਖਰਬਾਂ ਰੁਪਈਆ, ਉਹ ਤਾਂ ਖਰਬਪਤੀ ਹੋ ਜਾਣ।
ਸੱਚੀ ਗੱਲ ਆ।
ਲੇਕਿਨ ਇਹ ਹਕੂਮਤ ਨੇ ਇੱਕ ਮਹਿਕਮਾ ਜਿਹਾ ਬਣਾਇਆ ਅਤੇ ਇਸ ਵਜ੍ਹਾ ਤੋਂ ਮੇਰਾ ਖਿਆਲ ਇਹ ਦੁਕਾਨਦਾਰੀਆਂ ਨਹੀਂ ਬੰਦ ਕਰਦੀ ਹਕੂਮਤ ਜਾਂ ਜਿਹੜੇ ਕਿ ਵੀ ਲੋਕ ਜੋ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਕਰਨ ਦੇਣ ਦੇ ਨੇ।
ਹੂੰ ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ।
ਤੇ ਬਾਕੀ ਜਿਹੜੀ ਉਹਨਾਂ ਨੇ ਅੱਗੇ ਗੱਲ ਕੀਤੀ ਕਿ ਵੀ ਅਸੀਂ ਲੀਡਰਾਂ ਨੂੰ ਤੇ ਅੱਗੋਂ ਪਿੱਛੋਂ ਬੜਾ ਬੁਰਾ ਕਹਿੰਦੇ ਆ ਕਿ ਯਾਰ ਉਹ ਲੀਡਰ ਬੜਾ ਭੈੜਾ ਹੈ ਜਾਂ ਫਲਾਣਾ ਬੰਦਾ ਬੜਾ ਭੈੜਾ ਸਾਰੀ ਦਿਹਾੜੀ, ਤੇ ਜਦੋਂ
ਤੇ ਜਦੋਂ ਉਹ ਸਾਹਮਣਾ ਹੁੰਦਾ ਤੇ ਫਿਰ ਉਹਨਾਂ ਨੂੰ ਸਰੋਪਾ ਦਿੰਦੇ ਆ, ਫਿਰ ਉਹਨਾਂ ਨੂੰ ਮਾਨ ਸਨਮਾਨ ਦਿੰਦੇ ਹਾਂ, ਇੱਜ਼ਤ ਦਿੰਦੇ ਹਾਂ, ਉਹਨਾਂ ਦੇ ਮਾਲੇ ਪਾਉਂਦੇ ਹਾਂ।
ਫਿਰ ਬੜਾ ਸਰੋਪਾ ਦੇਣਾ ਮਾਨ। ਹਾਂ
ਐਂਡ ਤੇ ਬੜੀ ਪਿਆਰੀ ਆਈ ਇਹਨਾਂ ਨੇ ਗੱਲ ਕੀਤੀ ਕਿ ਇਹ ਸਾਰਾ ਕੁਝ ਕਰਨ ਵਾਲਿਆਂ ਨੇ ਕਦੀ ਆਪਣੇ ਮਾਂ ਪਿਓ ਦਾ ਖਿਆਲ ਕੀਤਾ?
ਹੂੰ
ਕਦੀ ਆਪਣੇ ਮਾਂ ਨੂੰ ਯਾਨੀ ਕਿ ਜਾਂ ਆਪਣੇ ਪਿਓ ਦੀਆਂ ਕਦੀ ਅੱਡੀਆਂ ਜਿਹੜੀਆਂ ਪਾਟੀਆਂ ਉਹਨਾਂ ਨੂੰ ਕਦੀ ਲੋਸ਼ਨ ਲਾਇਆ?
ਹੂੰ
ਕਦੀ ਉਹਦੀਆਂ ਪਿੰਨੀਆਂ ਘੁੱਟੀਆਂ ਨੇ? ਕਦੀ ਮਾਂ ਦੀ ਖਿਦਮਤ ਕੀਤੀ? ਮਾਂ ਕਹਿੰਦਾ ਘਰ ਬਿਲਕਦੀ ਰਹਿੰਦੀ ਹੈ ਤੇ ਕਦੀ ਉਹਨੂੰ ਮਤਲਬ ਨਹੀਂ ਪੁੱਛਿਆ।
ਹਾਂ
ਤੇ ਲੇਕਿਨ ਇੱਥੇ ਜਿਹੜਾ ਵੰਨ ਸੁਵੰਨੇ ਖਾਣੇ ਪੇਸ਼ ਕੀਤੇ ਜਾ ਰਹੇ ਨੇ ਜਦੋਂ ਉਹ ਆਉਂਦੇ ਨੇ, ਤੇ ਹੈਰਾਨ ਇਹ ਹੈਰਾਨੀ ਵਾਲੀ ਗੱਲ ਨਹੀਂ ਤੇ ਹੋਰ ਕੀ ਹੈ?
ਆਹੋ ਯਾਰ ਜ਼ਿਕਰੀਆ ਇਸ ਤਰ੍ਹਾਂ ਹੀ ਨਾ ਕਿ- ਹੂੰ,
ਯਾਨੀ ਕਿ ਕਿਆ ਉਹਨਾਂ ਦੇ ਜਿਹੜੇ ਇਹ ਪਖੰਡੀ ਬਾਬੇ ਨੇ, ਕਿਆ ਉਹਨਾਂ ਨੂੰ ਇਸ ਚੀਜ਼ ਦਾ ਹੁਕਮ ਨਹੀਂ ਦਿੰਦੇ ਕਿ ਤੁਸੀਂ ਆਪਣੇ ਘਰ ਵਾਲਿਆਂ ਦੀ ਵੀ ਜਾ ਕੇ ਇਸ ਤਰ੍ਹਾਂ ਰਿਸਪੈਕਟ ਕਰੋ?
ਹੂੰ। ਯਾਰ ਮੈਂ ਨਾ ਇੱਕ ਮੇਰੇ ਜਾਣਨ ਵਾਲਾ ਉਹ ਮੈਨੂੰ ਗੱਲ ਦੱਸਦਾ, ਕਹਿੰਦਾ ਕਿ ਸਾਡੇ ਮੁਹੱਲੇ ਦਾ ਨਾ ਇੱਕ ਬੰਦਾ ਹੈ, ਤੇ ਉਹ ਆ ਜਿਹੜੀ ਤਬਲੀਗ ਕਰਦੇ ਨੇ ਉਹਨਾਂ ਦਾ ਸੀ, ਤੇ ਕਹਿੰਦੇ ਕਿ ਉਹਨਾਂ ਦਾ ਵਾਲਦ ਸਾਹਿਬ ਸਖਤ ਬਿਮਾਰ ਸਨ ਘਰ, ਤੇ ਉਹ ਪੁੱਤਰ ਇੱਕੋ ਹੀ ਇੱਕੋ ਆਪਣੇ ਮਾਂ ਪਿਓ ਦਾ, ਤੇ ਉਹ ਉਹਨਾਂ ਦੀ ਖਿਦਮਤ ਕਰਨ ਦੇ ਬਜਾਏ ਨਾ ਇਹ ਆਪਣੇ ਦੀਨ ਦਾ ਜਾਂ ਧਰਮ ਦਾ ਪ੍ਰਚਾਰ ਕਰਨ ਵਾਸਤੇ, ਮਤਲਬ ਕਿ ਸੋ ਕਾਲਡ ਤਬਲੀਗ ਕਰਨ ਵਾਸਤੇ ਇੱਕ ਛੇ ਮਹੀਨੇ ਦੇ ਚਿੱਲੇ ਤੇ ਸੱਤ ਮਹੀਨੇ ਚਲਾ ਚਲਾ ਗਿਆ, ਚਲੇ ਗਏ।
ਹੂੰ ਹੂੰ ਅੱਛਾ। ਇਹ ਮੁਸਲਮਾਨਾਂ 'ਚ ਇਹ- ਇਹ ਚੀਲੇ ਦਾ, ਹਾਂ, ਇਹ ਚਲੇ ਚਲੇ ਜਾਂਦੇ ਨੇ, ਚਲੇ ਜਾਂਦੇ।
ਇਹ ਨਹੀਂ ਕਿ ਵੀ ਉਹ ਜਿਹੜਾ ਮੇਰਾ ਘਰ ਬਾਪ ਬੈਠਾ ਉਹਨੂੰ ਮੇਰੀ ਜ਼ਰੂਰਤ ਏ, ਉਹਦੇ ਵਾਸਤੇ ਸਾਰਾ ਕੁਛ ਏ। ਲੇਕਿਨ ਇਹ ਉਹੀ ਨਾ ਕਿ ਵੀ ਇੱਕ ਆਸਾਨੀ ਲੱਭਨੇ ਅਸੀਂ ਧਰਮ ਦੇ ਵਿੱਚ ਕਿ ਬਸ ਸਾਰੇ ਕੁਝ ਜਾ ਛੜਾ
ਹਾਂ, ਜਾਂ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਕੋਲ ਇੱਕ ਸਹਾਬੀ ਆਇਆ, ਉਹਨੇ ਆਣ ਕੇ ਆਖਿਆ ਕਿ ਮੈਂ ਤੁਹਾਡੇ ਨਾਲ ਜਹਾਦ 'ਚ ਜਾਣਾ ਚਾਹੁੰਦਾ, ਯਾਨੀ ਕਿ ਜੰਗ 'ਚ ਸ਼ਾਮਲ ਹੋਣਾ ਚਾਹੁੰਦਾ। ਆਪ ਨੇ ਆਖਿਆ, ਤੇਰੀ ਮਾਂ ਜ਼ਿੰਦਾ? ਉਹਨਾਂ ਨੇ ਕਿਹਾ ਹਾਂ। ਆਪ ਨੇ ਕਿਹਾ, ਜਾ ਕੇ ਉਹਦੀ ਖਿਦਮਤ ਕਰ, ਤੂੰ ਕੱਲਾ ਕੱਲਾ ਪੁੱਤ ਹੈ ਆਪਣੀ ਮਾਂ ਦਾ ਤੇ ਤੂੰ ਉਹਦੀ ਜਾ ਕੇ ਖਿਦਮਤ ਕਰ, ਤੇਰਾ ਇਹ ਜਹਾਦ ਹੈ।
ਸਹੀ, ਤੇਰੇ ਵਾਸਤੇ ਇਹ ਜੰਗ ਹੈ, ਜਹਾਦ ਹੈ।
ਤੇਰੇ ਵਾਸਤੇ ਇਹ, ਯਾਨੀ ਕਿ ਜਿਹੜਾ ਤੈਨੂੰ ਉੱਥੋਂ ਮਤਲਬ ਕਿ ਮਿਲਣਾ ਨਾ, ਉਹ ਤੇਰੇ ਵਾਸਤੇ ਇਹ ਹੀ ਹੈ।
ਹੂੰ
ਤੂੰ ਆਪਣੀ ਯਾਨੀ ਕਿ ਮਾਂ ਦੀ ਖਿਦਮਤ ਕਰ, ਤੇਰੇ ਵਾਸਤੇ ਜਿਹੜੀ ਜੰਨਤ ਹੈ ਉਹ ਲਿਖ ਦਿੱਤੀ ਗਈ।
ਲਿਖ ਦਿੱਤੀ ਗਈ ਹੈ।
ਹਾਂ, ਬੜੀ ਪਿਆਰੀ ਹੈ ਵੀਡੀਓ ਸੀ।
ਤੇ ਬੜੀ ਪਿਆਰੀ ਇਹ ਵੀਡੀਓ ਸੀ ਬਾਈ ਸਰਬਜੀਤ ਸਿੰਘ dhunda ਦੀ। ਤੇ ਇਹ ਨਾ ਜ਼ਿਆਦਾਤਰ ਕੁਛ ਪਖੰਡ ਦੇ ਬਾਰੇ ਵੀ ਗੱਲ ਕਰਦੇ ਨੇ, ਕੁਛ ਇਹ ਹਾਲਾਤੇ ਹਾਜ਼ਰਾ ਤੇ ਬਹੁਤ ਗੱਲ ਕਰਦੇ ਨੇ।
ਹੂੰ। ਜਾਂ ਜਾਂ ਇਹ ਨਾ ਇਹ ਸਰ Bhai sarbjit singh dhunda ਜਿਹੜੇ ਬਿਆਨ ਕਰਦੇ ਨੇ ਜੋ ਜੋ ਵੀ, ਕਿਆ ਆਪਾਂ ਇਹਨੂੰ ਕਥਾ ਕਹਿ ਸਕਦੇ ਹਾਂ?
ਹਾਂ ਹਾਂ ਇਹ ਤੇ ਦੋਸਤ ਹੀ ਕਹਿ ਰਹੀ। ਕਥਾ ਦਾ ਮਤਲਬ ਮੇਰੇ ਖਿਆਲ
ਹਾਂ, ਕਥਾ ਦਾ ਮਤਲਬ ਉਹ ਯਾਨੀ ਕਿ ਗਿਆਨੀ ਸੰਤ ਸਿੰਘ ਮਸਕੀਨ ਜੀ ਦੀਆਂ ਜਿਹੜੀਆਂ ਵੀਡੀਓ ਸੁਣੀਆਂ, ਲੋਕ ਉਹਨਾਂ ਨੂੰ ਕਥਾ ਕਹਿੰਦੇ ਨੇ ਕਿ
ਕਥਾ ਦਾ ਜਿਹੜਾ ਦੋ ਤਰ੍ਹਾਂ ਦੇ ਮਤਲਬ ਨੇ। ਇੱਕ ਕਥਾ ਦਾ ਮਤਲਬ ਹੁੰਦਾ ਹੈ ਕਿ ਲਾਈਫ ਸਟੋਰੀ।
ਅੱਛਾ।
ਕਥਾ ਨੂੰ, ਲਾਈਫ ਸਟੋਰੀ ਨੂੰ ਵੀ ਕਥਾ ਕਿਹਾ ਜਾਂਦਾ, ਮਤਲਬ ਕਿ ਜਿਹਨੂੰ ਇੰਗਲਿਸ਼ 'ਚ ਆਪਾਂ ਲਾਈਫ ਸਟੋਰੀ ਕਹਿੰਦੇ ਆ, ਉਰਦੂ 'ਚ ਕਹਿੰਦੇ ਕਿ ਵੀ ਜ਼ਿੰਦਗੀ ਦੀ ਕਹਾਣੀ ਜਾਂ ਜੋ ਉਹਨਾਂ ਨਾਲ ਵਿਪਰਿਆ ਜਾਂ ਉਹਨਾਂ ਨੇ ਜ਼ਿੰਦਗੀ 'ਚ ਕੀਤਾ ਨਾ, ਉਹਨੂੰ ਬਿਆਨ ਕਰਨਾ, ਉਹਨੂੰ ਕਥਾ ਕਿਹਾ ਜਾਂਦਾ। ਇੱਕ ਹੁੰਦਾ ਹੈ ਕਿ ਤੁਸੀਂ ਕਿਸੇ ਮਤਲਬ ਕਿ ਗੁਰੂ ਦੀ, ਸੰਤ ਦੀ ਜਾਂ ਭਗਤ ਦੀ ਇਹ ਜਿਹੜੀ ਲਾਈਫ ਹੈ ਨਾ, ਉਹਨੂੰ ਬਿਆਨ ਕਰ ਰਹੇ ਜੇ ਤੇ ਤੁਸੀਂ ਜਿਹੜਾ ਬਿਆਨ ਕਰ ਰਹੇ ਜੇ ਤੇ ਉਹਨੂੰ ਵੀ ਕਥਾ ਕਿਹਾ ਜਾਂਦਾ।
ਮੌਜ਼ੂ ਤੇ ਕਿਸੇ ਟੌਪਿਕ ਤੇ। ਉਹਨੂੰ ਕਥਾ ਨਹੀਂ ਕਿਹਾ ਜਾਂਦਾ, ਉਹਨੂੰ ਜਾਂ ਉਹ ਕਿਹਾ ਜਾਂਦਾ ਗਾਥਾ।
ਗਾਥਾ।
ਉਹਨੂੰ ਗਾਥਾ ਕਹਿੰਦੇ ਨੇ, ਮੇਰਾ ਖਿਆਲ ਹੈ, ਬਾਕੀ ਅਗਰ ਦੋਸਤ
ਗਥਾ ਜਾਂ ਕਾ- ਅ, ਗਾਥਾ ਜਾਂ ਕਥਾ ਮੇਰੇ ਹਿਸਾਬ ਨਾਲ ਇੱਕੋ ਹੀ ਲਫ਼ਜ਼ ਹੈ ਤੇ ਇਹ ਮਤਲਬ ਕਿ ਬੋਲਣ 'ਚ ਫਰਕ ਹੋ ਸਕਦਾ।
ਹੂੰ
ਬਾਕੀ ਦੋਸਤ ਸਾਨੂੰ ਕਮੈਂਟ ਬਾਕਸ 'ਚ ਇਹਦਾ ਸਹੀ ਤਰ੍ਹਾਂ ਆਨਸਰ ਦੇਣਗੇ ਕਿ ਵੀ ਦੋਵਾਂ ਲਫ਼ਜ਼ਾਂ 'ਚ ਫਰਕ ਕੀ ਤੇ ਕਥਾ ਕੀ ਤੇ ਗਾਥਾ ਕੀ ਹੈ।
ਹੂੰ ਮਿਲਾਂਗੇ ਨਵੀਂ, ਆਪਣਾ ਖਿਆਲ ਰੱਖਿਓ।
ਬਾਕੀ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।